ਅੱਜ ਨੌਵਾਂ ਦਿਨ ਆ ਬੁੱਢੇ ਦਰਿਆ ਦੇ ਉੱਤੇ ਸੇਵਾ ਦੇ ਕਾਰਜ ਵਾਸਤੇ। ਸੋ ਇਹ ਜੋ ਸੱਠ ਕੁ ਐਮ ਐਲ ਡੀ ਪਾਣੀ ਆ, ਇਹ ਸਿੱਧੇ ਤੌਰ ਤੇ ਦਰਿਆ ਵਿੱਚ ਜਾ ਰਿਹਾ। ਸੋ ਇਹਦੇ ਵਾਸਤੇ ਤੀਹ ਐਮ ਐਲ ਡੀ ਪਾਣੀ ਇੱਥੇ ਮੋਟਰਾਂ ਲਾ ਕੇ ਇਹ ਇਸ ਪੰਪ ਸਟੇਸ਼ਨ ਵਿੱਚ ਪਾਇਆ ਜਾਊਗਾ ਤੇ ਵੀਹ ਉੱਥੇ ਲੱਗਾ ਹੋਇਆ ਪੰਪ ਸਟੇਸ਼ਨ, ਉਹ ਪਾਈਪ ਲਿਆ ਕੇ ਪਾਇਆ ਜਾਊਗਾ। ਇਹਦੇ ਨਾਲ ਇਸ ਇਲਾਕੇ ਚੋਂ ਜਿਹੜਾ ਪਾਣੀ ਆ ਰਿਹਾ ਉਹਦਾ ਉਹ ਬੰਦ ਹੋ ਜਾਊਗਾ, ਸਿੱਧਾ ਜਿਹੜਾ ਹੈ ਟਰੀਟਮੈਂਟ ਪਲਾਂਟ 'ਚ ਜਾਣ ਲੱਗ ਪਊਗਾ। ਸੱਠ ਐਮ ਐਲ ਡੀ ਦਾ ਭਾਵ, ਕਿਉਂਕਿ ਸੁਲਤਾਨਪੁਰ ਲੋਧੀ ਚਾਰ ਐਮ ਐਲ ਡੀ ਦਾ ਟਰੀਟਮੈਂਟ ਪਲਾਂਟ ਆ ਤੇ ਇੱਥੇ ਸੱਠ ਐਮ ਐਲ ਡੀ ਪਾਣੀ ਆ ਗਿਆ, ਸਭ ਪੰਦਰਾਂ ਸੁਲਤਾਨਪੁਰਾਂ ਜਿੰਨਾ ਪਾਣੀ ਇੱਥੇ, ਉੱਡੇ ਸ਼ਹਿਰਾਂ ਜਿੰਨਾ ਪਾਣੀ ਇਸ ਇਕੱਲੇ ਇਸ ਡਰੇਨ ਦੇ ਵਿੱਚ ਹੀ ਆ ਰਿਹਾ ਸਿੱਧੇ ਤੌਰ ਤੇ। ਸੋ ਇਹ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਇਹਦੇ ਵਿੱਚ ਆ ਰਿਹਾ ਉਹ ਡਰੇਨ ਆ। ਇਹਦੇ ਨਾਲ ਇੱਕ ਡਰੇਨ ਜਿਹੜੀ ਹੈਗੀ ਆ, ਉਹਦਾ ਸਿੱਧਾ ਪਾਣੀ ਜਿਹੜਾ ਵਿੱਚ ਦਰਿਆ, ਬੁੱਢੇ ਦਰਿਆ 'ਚ ਜਾ ਰਿਹਾ। ਇਹ ਜਾਣੋਂ ਰੁਕ ਜੂਗਾ, ਟਰੀਟਮੈਂਟ ਪਲਾਂਟ ਤੇ ਚੱਲ ਜੂਗਾ। ਉਹਦੇ ਵਾਸਤੇ ਅੱਜ ਜਿਹੜੀ ਇਹ ਖੂਹ ਬਣ ਰਿਹਾ, ਇਹਦੇ ਵਿੱਚ ਮੋਟਰਾਂ ਫਿੱਟ ਹੋਣਗੀਆਂ। ਇਹ ਸੇਵਾ ਦਾ ਕਾਰਜ ਚੱਲ ਰਿਹਾ।